ਪਹਿਲਾਂ ਮੇਰੇ ਨੌਜਵਾਨ ਸਾਥੀਓ ਤੇ ਮੇਰੀ ਭੈਣੋ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਰਾਵੋ, ਇਹ ਜ਼ਾਲਮ ਸਰਕਾਰਾਂ ਇਸ ਕਿੱਤੇ ਤੇ ਤੁਰ ਪਈਆਂ। ਪਹਿਲਾਂ ਤਿੰਨ ਸਾਲ ਇਹਨਾਂ ਨੇ ਲੁੱਟ ਖਸੁੱਟ ਕੀਤੀ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਪੂਰਾ ਪੈਸਾ ਕਮਾ ਕੇ, ਮਾਈਨਿੰਗ ਵਿਭਾਗ ਵਾਲਿਆਂ ਤੋਂ ਪੈਸਾ ਕਮਾ ਕੇ, ਤੇ ਉਸ ਤੋਂ ਬਾਅਦ ਹੁਣ ਇਹ ਸਰਪੰਚਾਂ ਦੇ ਦੁਆਲੇ ਹੋ ਗਏ। ਸਰਪੰਚਾਂ ਦੇ ਦੁਆਲੇ ਕਹਿੰਦੇ ਨੇ ਵੀ ਜੇ ਕੋਈ ਤੁਹਾਡੇ ਕੋਲ ਲੱਖ ਦਾ ਦੋ ਲੱਖ ਦੀ ਗ੍ਰਾਂਟ ਆਈ ਆ, ਉਹਦੇ ਵਿੱਚੋਂ ਸਾਨੂੰ ਹਿੱਸਾ ਦਿਓ। ਆਹ ਚੇਤਨ ਸਿੰਘ ਜਿਹੜਾ ਜੌੜੇ ਮਾਜਰਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਦਿੱਲੀ ਘੋਲ ਦੇ ਵਿੱਚ ਤੇ ਸਾਡੇ ਕੋਲ ਹੀ ਹੁੰਦਾ ਸੀ, ਉੱਥੇ ਉੱਥੇ ਹੀ ਲੇਲੜੀਆਂ ਕੱਢਦਾ ਫਿਰਦਾ ਸੀ। ਇਹ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਕਰੋਨਾ ਦੀਆਂ ਕੁੜੀਆਂ ਜਿਹੜੀਆਂ ਇਹਨਾਂ ਨੇ ਹਟਾਈਆਂ ਨੇ ਕਰੋਨਾ ਦੇ ਵਿੱਚੋਂ, ਉਹਨਾਂ ਦੇ ਵਿੱਚ ਆਂਦਾ ਸੀ। ਅਸੀਂ ਇਹਨੂੰ ਸਟੇਟ ਵੀ ਸਾਂਝੀ ਨਹੀਂ ਕਰਨ ਦਿੰਦੇ ਸੀ। ਪਰ ਭਰਾਵੋ, ਬਦਕਿਸਮਤੀ ਆਪਣੀ ਹੈ, ਜਦੋਂ ਆਪਣੇ ਤੇ ਕੋਈ ਇਹੋ ਜਿਹੀ ਭੀੜ ਪੈ ਜਾਂਦੀ ਹੈ, ਆਪਾਂ ਘਰੋਂ ਨਹੀਂ ਨਿਕਲਦੇ। ਜਦੋਂ ਇਹੋ ਜਿਹੇ ਲੱਡੂ ਮੰਤਰੀ ਆ ਜਾਂਦੇ ਨੇ ਤੁਹਾਡੇ ਕੋਲ, ਤੁਸੀਂ ਨੇ ਕਾਜੂ, ਬਦਾਮ, ਠੰਡੇ, ਇਹਨਾਂ ਨੂੰ ਵੱਖ-ਵੱਖ ਚੀਜ਼ਾਂ ਤੁਸੀਂ ਲਿਆਣ ਕੇ ਦਿੰਦੇ ਹੋ। ਮੈਨੂੰ ਐਂ ਦੱਸੋ, ਕਿੰਨੇ ਸਾਲ ਹੋ ਗਏ ਦੇਸ਼ ਆਜ਼ਾਦ ਕੀਤੇ ਨੂੰ, ਤੁਹਾਡੇ ਪਿੰਡਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਕੁਝ ਕੀਤਾ ਨਹੀਂ ਕੀਤਾ ਕਿ ਲੁੱਟ ਖਸੁੱਟ ਦੇ ਲੱਗੇ ਹੋਏ ਨੇ। ਜੇ ਤੁਸੀਂ ਅੱਜ ਵੀ ਨਾ ਸਮਝੇ, ਜਿਵੇਂ ਹੁਣ ਕੋਈ ਕਹਿੰਦਾ ਕਾਂਗਰਸੀ ਸਰਪੰਚ ਹੈ, ਅਕਾਲੀ ਦਲ ਦਾ ਸਰਪੰਚ ਹੈ, ਝਾੜੂ ਵਾਲਾ ਦਾ ਸਰਪੰਚ ਹੈ, ਇਹ ਭਰਾਵੋ ਸਰਕਾਰਾਂ ਕਿਸੇ ਦੀ ਨਹੀਂ ਹੋ ਸਕਦੀਆਂ। ਸਰਪੰਚ ਆਪਣੇ ਪਿੰਡ ਦੇ ਨੇ, ਆਪਾਂ ਨੇ ਵੋਟਾਂ ਪਾ ਕੇ ਜਿਤਾਇਆ ਇਹਨਾਂ ਨੂੰ, ਜਾਂ ਕੋਈ ਇਹਨਾਂ ਸਰਕਾਰਾਂ ਦਾ ਇਹਦੇ ਵਿੱਚ ਰੋਲ ਨਹੀਂ ਹੈਗਾ। ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਪਿੰਡ ਦੇ ਵਿੱਚ ਕਿਹੜਾ ਬੰਦਾ ਕੰਮ ਕਰੂਗਾ, ਕਿਹੜਾ ਮੈਂਬਰ ਸਹੀ ਕੰਮ ਕਰੂਗਾ। ਆਪਾਂ ਪਿੰਡ ਦੇ ਵਿੱਚ ਜਿਹੜਾ ਵਧੀਆ ਬੰਦਾ ਹੁੰਦਾ ਉਹਨੂੰ ਹੀ ਚੁਣਦੇ ਆ, ਜੇ ਮਾੜਾ ਬੰਦਾ ਹੁੰਦਾ ਉਹਨੂੰ ਤਾਂ ਵੈਸੇ ਨਹੀਂ ਵੋਟ ਪੈਂਦੀ। ਜੇ ਭਰਾਵੋ ਇਹਦੇ ਹੱਕ 'ਚ ਕੋਈ ਦੂਜਾ ਸਰਪੰਚ ਖੜਾ ਸੀ, ਜੇ ਉਹ ਚੰਗਾ ਹੁੰਦਾ ਤਾਂ ਵੋਟਾਂ ਲੋਕਾਂ ਨੇ ਉਹਨਾਂ ਨੂੰ ਵੀ ਪਾ ਦੇਣੀਆਂ ਸੀ। ਪਰ ਜੇ ਸੋਚਣ ਵੀ ਧੱਕੇ ਨਾਲ ਜਾਂ ਜ਼ਬਰਦਸਤੀ ਨਾਲ ਇਹ ਸਰਪੰਚਾਂ ਨੂੰ ਸਸਪੈਂਡ ਕਰਕੇ ਅਸੀਂ ਘਰੇ ਬਿਠਾਵਾਂਗੇ, ਇਹ ਭੁੱਲ ਜਾਣ, ਭੁਲੇਖਾ ਕਰ ਜਾਣ। ਪਹਿਲਾਂ ਪਹਿਲਾਂ ਉਹ ਹਾਲ ਕਰਦਾ ਹੈ ਹੁਣ ਪਿੰਡਾਂ ਦੇ ਵਿੱਚ ਆ ਰਹਿ ਗਿਆ ਸਾਲ ਡੇਢ ਸਾਲ, ਭੱਜ ਲਓ ਜਿੰਨਾ ਕੁ ਭੱਜਣਗੇ, ਪਰ ਲੱਗਣਗੇ ਇੱਥੇ ਨੂੰ। ਜਦੋਂ ਇਹਨਾਂ ਦੇ ਸਿਰਾਂ 'ਚ ਪਾਥੀਆਂ ਪੈਣਗੀਆਂ, ਰੋੜੇ ਪੈਣਗੇ, ਇਹਨਾਂ ਨੂੰ ਫੇਰ ਪਤਾ ਲੱਗੂਗਾ। ਤੇ ਭਰਾਵੋ ਡਟ ਕੇ ਖੜ ਜਾਓ, ਆਪਾਂ ਨੇ ਬਾਹਰ ਕਰਾ ਕੇ ਜਾਣਾ ਇੱਥੋਂ। ਇਹਨਾਂ ਨੂੰ ਚੇਤਾਵਨੀ ਆ ਦਫ਼ਤਰ ਵਾਲਿਆਂ ਨੂੰ ਵੀ, ਜੇ ਅੱਜ ਦੇ ਟਾਈਮ ਸਾਡੇ ਨਾਲ ਨਾ ਕੋਈ ਗੱਲਬਾਤ ਕੀਤੀ, ਨਾ ਸਾਡੀ ਭੈਣ ਬਹਾਲ ਕੀਤੀ, ਤੇ ਫਿਰ ਸੋਚ ਲਿਓ ਆਉਣ ਵਾਲਾ ਸਾਰਾ ਸਾਡਾ ਪੱਕਾ ਮੋਰਚਾ ਇੱਥੇ ਲੱਗ ਜਾਣਾ, ਤੁਹਾਡਾ ਆਉਣਾ ਜਾਣਾ ਬਿਲਕੁਲ ਬੰਦ ਕਰ ਦਾਂਗੇ। ਹੋ ਸਕਦਾ ਅਸੀਂ ਇਹ ਵੀ ਬੰਦ ਕਰ ਦਈਏ। ਆਹ ਜਿਹੜੇ ਸੁਣ ਲਓ ਕੰਨ ਕਰਕੇ, ਡੀਡੀਪੀਓ ਨੂੰ ਵੀ ਕਹਿੰਦੇ ਆ, ਜਿਹੜੇ ਤੁਸੀਂ ਇਹਨਾਂ ਦੇ ਪਿੱਠੂ ਬਣੇ ਫਿਰਦੇ ਹੋ, ਕੱਲ੍ਹ ਨੂੰ ਤੁਹਾਡੇ ਵੀ ਨਹੀਂ ਹੋਣੇ ਹੈਗੇ। ਕੱਲ੍ਹ ਨੂੰ ਜੇ ਤੁਹਾਡੇ ਤੇ ਮੁਸੀਬਤ ਪੈ ਗਈ ਕੋਈ, ਦੇਖ ਲਿਓ ਜਿਹੜੇ ਮੁਲਾਜ਼ਮ ਵੀ ਤੁਸੀਂ ਦੇਖ ਲਓ, ਜਦੋਂ ਉਹਨਾਂ ਦਾ ਗੈਲਾ ਜਾਂਦੇ ਫਿਰ ਜੇਲ੍ਹਾਂ ਤੋਂ ਵੀ ਬੈਠੇ ਨੇ, ਜਿਹੜੇ ਅੱਜ ਕੱਲ੍ਹ ਫੇਕ ਕਾਊਂਟਰ ਕਰਦੇ ਨੇ ਲੀਡਰਾਂ ਦੇ ਹੱਕ ਜਾ ਕੇ, ਉਹ ਵੀ ਫਿਰ ਜੇਲ੍ਹਾਂ 'ਚ ਜਾਂਦੇ ਨੇ। ਦਫ਼ਤਰਾਂ ਦੇ ਤੁਸੀਂ ਵੀ ਸੁਣ ਲਓ, ਜਿਹੜੇ ਇਹਨਾਂ ਦੇ ਨਾਲ ਲਾ ਕੇ ਚੇਤਨ ਜੌੜੇਮਾਜਰੇ ਜਾਂ ਬੱਚਾ ਝਾੜੂ ਵਾਲਿਆਂ ਦੇ ਪਿੱਛੇ ਲੱਗ ਕੇ ਜੇ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਸਸਪੈਂਡ ਕਰ ਦਿਓ, ਫਿਰ ਤੁਹਾਨੂੰ ਬਾਹਰ ਕਰਨ ਵਾ ਤਾਂ ਟਾਈਮ ਲੱਗਦਾ। ਫਿਰ ਤੁਸੀਂ ਸੋਚ ਲਓ ਵੀ ਤੁਹਾਡਾ ਵੀ ਕੀ ਕਰੂਗਾ। ਤੁਹਾਡੇ ਇਸ ਦਫ਼ਤਰ ਦੇ ਵਿੱਚ ਤਾਲਾ ਲਾਵਾਂਗੇ, ਤਾਲਾ, ਜਾਂ ਇਹ ਕਿੱਥੋਂ ਨਿਕਲੋਗੇ। ਇਹ ਇੰਨੀਆਂ ਗੱਲਾਂ ਕਹਿੰਦਾ ਹੋਇਆ ਬੇਨਤੀ ਕਰਦਾ ਹੈ ਸਾਰੇ ਜੁਝਾਰੂ ਵੀਰਾਂ ਨੂੰ, ਭੈਣਾਂ ਨੂੰ, ਹੁਣ ਆ ਕੇ ਇਸ ਭੈਣ ਦੇ ਹੱਕ 'ਚ ਖੜ ਜਾਓ। ਆਪਾਂ ਇਹਨੂੰ ਬਾਹਰ ਕਰਾ ਕੇ ਜਾਣਾ, ਚਾਹੇ ਜੋ ਮਰਜ਼ੀ ਹੋਵੇ। ਤੇ ਕੱਲ੍ਹ ਨੂੰ ਆਪਾਂ ਨੂੰ ਇਸ ਤੋਂ ਹੋਰ ਵੱਡਾ ਐਕਸ਼ਨ ਤੇ ਲੈਣਾ ਪਵੇ, ਲਵਾਂਗੇ, ਜ਼ਰੂਰ ਲਵਾਂਗੇ।
ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਪੰਚ ਸਰਪੰਚ, ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਤੁਹਾਨੂੰ ਪਤਾ ਹੀ ਆ ਇਹ ਸਰਕਾਰਾਂ ਕਰ ਕੀ ਰਹੀਆਂ ਨੇ। ਸਿਰਫ ਜਦੋਂ ਥੋੜੀ ਬਹੁਤੀ ਜੇ ਦੂਜੀ ਧਿਰ ਪਿੰਡ ਦੇ ਵਿੱਚ ਕੋਈ ਸਰਕਾਰ ਦੇ ਨਾਲ ਰਲ ਕੇ ਤਾਕਤਵਰ ਹੁੰਦੀ ਆ ਤਾਂ ਦੂਜੀ ਧਿਰ ਨੂੰ ਸਸਪੈਂਡ ਕਰਾਉਂਦੀ ਆ। ਇਹ ਬਹੁਤ ਚਿਰਾਂ ਤੋਂ ਇਹ ਚੱਲਿਆ ਹੀ ਆ ਰਿਹਾ, ਕਿਉਂਕਿ ਇਹ ਸਰਪੰਚ ਤੱਕ ਹੀ ਸੀਮਿਤ ਹੁੰਦਾ। ਅੱਜ ਤੱਕ ਇਹਨਾਂ ਨੇ ਨਾ ਕਦੇ ਕੋਈ ਐਮ ਐਲ ਏ, ਨਾ ਕਦੇ ਐਮ ਪੀ ਤੁਸੀਂ ਸਸਪੈਂਡ ਹੁੰਦੇ ਦੇਖੇ ਨੇ। ਇਹ ਰਲ ਕੇ ਖਾਂਦੇ ਨੇ ਆਪਾਂ ਨੂੰ। ਆਪਣੀ ਜਿਹੜੀ ਏਕਤਾ ਹੈ, ਇਹ ਲੋਕਾਂ 'ਚ ਏਕਤਾ ਬਹੁਤ ਜ਼ਰੂਰੀ ਆ। ਹੁਣ ਆਪਾਂ ਨੇ ਸੋਸ਼ਲ ਮੀਡੀਆ ਤੇ ਤਕਰੀਬਨ ਸਾਰਿਆਂ ਨੇ ਦੇਖਿਆ ਹੀ ਆ, ਨੇਪਾਲ ਦੇ ਵਿੱਚ ਜਿਹੜੀ ਲੋਕ ਏਕਤਾ ਦੀ ਉਹ ਕੀ ਕੀਤਾ ਸਰਕਾਰਾਂ ਦਾ, ਉਹਨਾਂ ਨੂੰ ਸੜਕ ਦੇ ਰਾਹੀਂ ਭੱਜਣ ਦਾ ਮੌਕਾ ਨਹੀਂ ਦਿੱਤਾ ਮੁੱਖ ਪ੍ਰਧਾਨ ਮੰਤਰੀ ਨੂੰ ਉੱਥੋਂ। ਉਹ ਭਰਾਵੋ ਹੈਲੀਕਾਪਟਰ ਦੇ ਵਿੱਚ ਇੱਕ ਟੋਕਰੀ ਰਾਹੀਂ ਬਹਿ ਕੇ ਉਹਨੇ ਦੇਸ਼ ਛੱਡ ਕੇ ਤਾਂ ਚਾਈਨਾ ਦੇ ਵਿੱਚ ਜਾ ਕੇ ਲੁਕਿਆ ਆ। ਜੇ ਆਪਣੀ ਇਹ ਤਾਕਤ ਇੱਕ ਵਾਰੀ ਇਕੱਠੀ ਹੋ ਕੇ ਇਹ ਸਰਕਾਰਾਂ ਦਾ ਕੀ, ਜੇ ਆਪਾਂ ਵੀਹ ਇੱਕੀ ਦੇ ਵਿੱਚ ਮੋਦੀ ਨੂੰ ਝੁਕਾ ਕੇ ਆਏ ਆ, ਉਸ ਦੇ ਵਿੱਚ ਇੱਕ ਲੋਕ ਤਾਕਤ ਇਕੱਠੀ ਹੋਈ ਸੀ। ਪਿੰਡਾਂ ਦੇ ਵਿੱਚ ਵੀ ਇਹ ਇਲੈਕਸ਼ਨਾਂ ਕੋਈ ਏਦਾਂ ਨਹੀਂ ਕਰਾਉਂਦੇ ਵੀ ਪਿੰਡ ਦੇ ਵਿਕਾਸ ਵਾਸਤੇ, ਸਿਰਫ ਪਿੰਡ ਨੂੰ ਪਾੜਨ ਵਾਸਤੇ ਇਲੈਕਸ਼ਨਾਂ ਕਰਾਉਂਦੇ ਨੇ ਵੀ ਪਿੰਡ ਦੋ ਧਿਰਾਂ ਬਣੀਆਂ ਰਹਿਣਗੀਆਂ ਜਾਂ ਤਿੰਨ ਬਣ ਜਾਣਗੀਆਂ। ਉਹ ਪਾਰਟੀਆਂ ਜ਼ਿਆਦਾ ਹੋ ਗਈਆਂ, ਪੰਜ ਪੰਜ ਧਿਰਾਂ ਬਣ ਗਈਆਂ ਪਿੰਡਾਂ ਦੇ ਵਿੱਚ। ਉਹ ਕੋਈ ਕਿਸੇ ਨਾਲ ਚੱਲਦਾ, ਕਿਸੇ ਨਾਲ ਚੱਲਦਾ ਆ। ਦਿੰਦੇ ਕਿੰਨਾ ਕੁ ਆਪਾਂ ਨੂੰ ਸਾਲ ਦਾ? ਪੰਜ ਲੱਖ, ਜੇ ਕੋਈ ਵੱਧ ਜੋਰ ਮਾਰ ਕੇ ਦਸ ਲੱਖ ਲੈ ਜਾਊਗਾ। ਇੱਕ ਇੱਕ ਕਰੋੜ ਆਮ ਛੋਟੇ ਪਿੰਡ ਦੇ ਵਿੱਚ ਆਪਾਂ ਸਾਲ ਦਾ ਟੈਕਸ ਦੇ ਦਿੰਦੇ ਇਹਨਾਂ ਨੂੰ, ਮੁੜ ਕੇ ਆਪਾਂ ਨੂੰ ਮਿਲਦਾ ਕੀ ਆ? ਆਪਣਾ ਹੀ ਪੈਸਾ ਆ ਜਿਹੜਾ ਇਹ ਆਪ ਖਾ ਰਹੇ ਨੇ, ਪਰ ਉਹ ਨਾਂ ਕੀ ਲਾਉਂਦੇ ਨੇ? ਪਿੰਡਾਂ ਦਾ ਵਿਕਾਸ ਕਰਾ ਰਹੇ ਆ, ਨਾ ਕੋਈ ਵਿਕਾਸ ਹੋ ਰਿਹਾ। ਜੇ ਪਿੰਡ ਦੇ ਵਿੱਚ ਇਹ ਭੈਣ ਸਰਪੰਚ ਬਣੀ ਆ, ਇਹਨੂੰ ਵਿਕਾਸ ਕਰਨ ਨਹੀਂ ਦਿੰਦੇ। ਠੀਕ ਆ, ਤੁਹਾਡੀ ਮੰਤਰੀ ਨਾਲ ਜਾਂ ਐਮਐਲਏ ਨਾਲ ਬਣਦੀ ਆ, ਪਰ ਇਹ ਨਾ ਨਾ ਕਰੋ। ਆਪਾਂ ਕੋਈ ਸਰਪੰਚ ਜੇ ਪੰਚਾਇਤ ਨੇ, ਨਗਰ ਨੇ ਚੁਣਿਆ ਆ, ਉਹਨੂੰ ਉਹਦੇ ਪੰਜ ਸਾਲ ਵਾਸਤੇ ਆਪਾਂ ਪੂਰਾ ਕੰਮ ਕਰਨ ਦਈਏ। ਅਸੀਂ ਅੱਜ ਉਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਹਾਜ਼ਰੀ ਲਵਾਉਣ ਆਏ ਸੀਗੇ।
ਆਪਾਂ ਲਿਆਂਦੀ ਤਾਂ ਦੇਖੋ ਇਹ ਆਪਾਂ ਹੀ ਸੀ ਸਰਕਾਰ, ਤੇ ਸਰਕਾਰ ਨੂੰ ਲਿਆਂਦਾ ਸੀ ਕਿ ਆਪਾਂ ਬਦਲਾਅ ਲਿਆਉਣਾ ਹੈ, ਬਦਲਾਅ ਲਿਆਉਣਾ ਹੈ, ਤੇ ਆਪਾਂ ਬਾਨਵੇਂ ਸੀਟਾਂ ਇਹਨਾਂ ਨੂੰ ਇਹਨਾਂ ਦੀ ਝੋਲੀ ਦੇ ਵਿੱਚ ਪਾਈਆਂ ਸੀਗੀਆਂ। ਕਿਉਂ ਅਸੀਂ ਵੀ ਦੇਖੋ ਸਾਰਿਆਂ ਨੇ ਰਲ ਮਿਲ ਕੇ, ਮੈਂ ਕਹਾਂ ਵੀ ਸਾਰਿਆਂ ਨੇ ਜਿਹੜੇ ਇੱਥੇ ਬੈਠੇ ਆ ਆਪਾਂ, ਤੇ ਜੇ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਤਾਂ ਹੀ ਇਹ ਸੱਤਾ ਦੇ ਵਿੱਚ ਆਏ। ਤੇ ਸਾਨੂੰ ਇਹਨਾਂ ਦੇ ਉੱਤੇ ਬੜਾ ਭਰੋਸਾ ਸੀਗਾ ਕਿ ਇਹ ਗਰੀਬ ਗਰੀਬੇ ਦੀ ਬਾਂਹ ਫੜਨਗੇ। ਲੇਕਿਨ ਅੱਜ ਅੱਜ ਹਰੇਕ ਵਰਗ, ਭਾਵੇਂ ਉਹ ਮੈਂ ਆਪਣੀ ਗੱਲ ਕਰਾਂ, ਦੇਖੋ ਮੈਂ ਆਰਮੀ ਦੇ ਵਿੱਚ ਪਹਿਲਾਂ ਸਰਵਿਸ ਕੀਤੀ ਹੈ, ਭਾਵੇਂ ਉਹ ਫੌਜੀ ਹੈ, ਦੇਸ਼ ਦਾ ਰਾਖਾ ਹੈ, ਭਾਵੇਂ ਉਹ ਕਿਸਾਨ ਹੈ, ਭਾਵੇਂ ਉਹ ਮਜ਼ਦੂਰ ਹੈ, ਕੋਈ ਵੀ ਵਰਗ, ਭਾਵੇਂ ਉਹ ਬਿਜਲੀ ਬੋਰਡ ਦਾ ਮਹਿਕਮਾ, ਭਾਵੇਂ ਉਹ ਟੀਚਰ ਹੈ, ਅਧਿਆਪਕ ਹੈ, ਸਾਰਿਆਂ ਦੇ ਨਾਲ ਹੀ ਵੇਖੋ ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਮੇਰੇ ਕਹਿਣ ਦਾ ਮਤਲਬ ਇਹ ਇੱਕ ਜ਼ਾਲਮਪੁਣਾ ਹੈ, ਜਿਹੜਾ ਆਪਾਂ ਜ਼ਾਲਮਪੁਣਾ ਕਰਦੇ ਆ ਨਾ, ਤੇ ਉਹ ਹੈ ਇੱਕ ਮਤਲਬ ਜਿਉਂਦੇ ਜੀ ਨੂੰ ਇੱਕ ਭੱਠੀ ਦੇ ਵਿੱਚ, ਗਰਮ ਭੱਠੀ ਦੇ ਵਿੱਚ ਸੁੱਟਣਾ। ਤੇ ਆਹ ਵੇਖੋ ਸਾਡੀ ਆਹ ਬੇਟੀ ਮਨਦੀਪ ਕੌਰ, ਮਨਦੀਪ ਕੌਰ ਹੀ ਨਾਮ ਮੈਨੂੰ ਪਤਾ ਇੰਨਾ, ਮਨਦੀਪ ਕੌਰ ਬੇਟੀ ਅਗਰ ਇਹ ਵੋਟਾਂ ਦੇ ਵਿੱਚ ਜਿੱਤੀ ਹੈ, ਸੱਤਾ ਦੇ ਵਿੱਚ ਆਈ ਹੈ, ਤੇ ਐਡਾ ਵੱਡਾ ਧੱਕਾ ਉਹਦੇ ਉਹਦੇ ਨਾਲ ਕੀਤਾ ਜਾ ਰਿਹਾ ਹੈ। ਤੇ ਅਸੀਂ ਇਹ ਸਰਕਾਰਾਂ ਨੂੰ ਬੇਨਤੀ ਵੀ ਕਰਦੇ ਹਾਂ, ਤੇ ਆਹ ਸਾਹਮਣੇ ਮਤਲਬ ਇੱਕ ਹਿਸਾਬ ਦੀ ਕਹਿੰਦੇ ਲੋਕ ਏਕਤਾ ਜਿੰਦਾਬਾਦ ਦੇ ਨਾਲ ਚੇਤਾਵਨੀ ਵੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਧੱਕੇਸ਼ਾਹੀਆਂ ਜਿਹੜੀਆਂ ਨਾ ਕੀਤੀਆਂ ਜਾਣ। ਤੇ ਅੱਗੇ ਹੋਰ ਵੇਖ ਲਓ, ਆਹ ਅਸੀਂ ਉੱਥੇ ਕਈ ਸਾਡੇ ਹੁਣ ਕਹਿ ਕਹਿ ਦਿੰਦੇ ਨੇ, ਪਹਿਲਾਂ ਆਪ ਕਹਿੰਦੇ ਹੁੰਦੇ ਸੀ ਇਹ ਤਾਂ ਜੀ ਜਿਹੜੀਆਂ ਦੂਜੀਆਂ ਪਾਰਟੀਆਂ ਕੁਦਰਤ ਦੀ ਮਾਰ ਹੈ, ਇਹਨਾਂ ਦੇ ਆਪਣੇ ਬੋਲ ਨੇ ਕਹਿਣਾ, ਉਹ ਕਹਿ ਰਹੇ ਨੇ ਜੀ ਇਹ ਤਾਂ ਕੁਦਰਤ ਦੀ ਮਾਰ ਹੈ, ਲੇਕਿਨ ਇਹਨਾਂ ਨੇ ਆਪ ਕਰਾਇਆ। ਤੇ ਹੁਣ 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 ਸਰਕਾਰਾਂ ਜਿਹੜਾ ਸਾਡੇ ਉੱਤੇ, ਮੈਂ ਉਸ ਬੰਨ ਦੇ ਉੱਤੇ ਜਿੱਥੇ ਜਿੱਥੇ ਮਤਲਬ ਕਿ ਰਾਵੀ ਦਾ ਬੰਨ ਟੁੱਟਿਆ, ਉੱਥੇ ਦਸ ਦਿਨ ਦਾਸ ਜੋਗਿੰਦਰ ਸਿੰਘ ਸੇਵਾ ਨਿਭਾ ਕੇ ਆਇਆ। ਤੇ ਮੈਂ ਵੇਖਿਆ ਉੱਥੇ ਲੋਕਾਂ ਦੀ ਹਾਲਤ, ਘਣੀਆਂ ਪਿੰਡ ਜਿਹੜਾ ਸਭ ਤੋਂ ਫਰੰਟ ਦੇ ਵਿੱਚ ਪਿੰਡ ਆ, ਪਿੰਡ ਪੈਂਦਾ ਘਣੀਆਂ, ਉਹ ਸਾਰਿਆਂ ਨੇ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਪਹਿਲੀ ਕੋਠੀ ਹੈ ਉਹ ਜਿਹੜੀ ਡਿੱਗੀ ਆ, ਉਹ ਸਾਰਿਆਂ ਨੇ ਉਹਦੇ ਉੱਤੇ ਮਤਲਬ ਸੋਸ਼ਲ ਮੀਡੀਆ ਤੇ ਵੀਡੀਓ ਤੇ ਉਹ ਆਈ ਹੋਈ ਆ, ਸਾਰਿਆਂ ਨੇ ਦੇਖੀ ਹੈ। ਉਸ ਕੋਠੀ ਦੇ ਵਿੱਚ ਵੀ ਅਸੀਂ ਜਾ ਕੇ ਆਏ ਆ, ਤੇ ਉਸ ਪਿੰਡ ਦੇ ਵਿੱਚ ਅਸੀਂ ਫੌਜੀਆਂ ਨੇ ਉੱਥੇ ਕੈਂਪ ਲਾਇਆ ਹੋਇਆ, ਹੁਣ ਵੀ ਲੱਗਿਆ ਹੋਇਆ, ਤੇ ਉੱਥੇ ਲੋਕਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਕੇ ਅਸੀਂ ਰਾਸ਼ਨ ਵੰਡਿਆ। ਤੇ ਇਹ ਆਪਣਾ ਉੱਥੋਂ ਕਹਿੰਦੇ ਜੀ ਅਸੀਂ ਹੈਲੀਕਾਪਟਰ ਦੇਤਾ। ਹੈਲੀਕਾਪਟਰ ਮੈਨੂੰ ਇਹ ਦੱਸੋ ਵੀ ਹੈਲੀਕਾਪਟਰ ਨੇ ਕੀ ਦੇਤਾ ਹੈ? ਹੈਲੀਕਾਪਟਰ ਘੁੰਮ ਕੇ ਚੱਲ ਜੀ ਆਪਣੇ ਆਪਣੇ ਉੱਤੇ, ਉਹ ਹੈਲੀਕਾਪਟਰ ਕੀ ਕਰ ਸਕਦਾ ਹੈ ਉਹਦੇ ਤੇ? ਠੀਕ ਹੈ, ਹੈਲੀਕਾਪਟਰ ਦੇਤਾ, ਤੇ ਉਸ ਤੋਂ ਬਾਅਦ ਆ ਜਿਹੜਾ ਮੁਆਵਜ਼ਾ ਦੇਖ ਲਓ ਜੀ, ਇੱਕ ਹਾਸੋਹੀਣੀ ਗੱਲ ਆ, ਇੱਕ ਮੱਝ ਮਰੀ ਦਾ ਸਤਾਈ ਹਜ਼ਾਰ ਰੁਪਈਆ ਕਹਿੰਦੇ ਨੇ ਅਸੀਂ ਦੇਵਾਂਗੇ, ਤੇ ਮੈਨੂੰ ਇਹ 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 ਹੁੰਦਾ ਸੈਂਤੀ ਹਜ਼ਾਰ ਦਾ ਵੀ ਸੈਂਤੀ ਹਜ਼ਾਰ ਦੇ ਵਿੱਚ ਮੱਝ ਆਉਂਦੀ ਆ। ਤੇ ਸਰਕਾਰਾਂ ਜਿਹੜੀਆਂ ਨੇ ਹਮੇਸ਼ਾ ਹੀ ਦੇਖੋ, ਪਹਿਲਾਂ ਕਿਸਾਨਾਂ ਦਾ ਧਰਨਾ ਲੱਗਿਆ ਤੇ ਉਹ ਕਿਹੜੇ ਤਰੀਕੇ ਨਾਲ ਇਹਨਾਂ ਨੇ ਡਾਂਗਾਂ ਮਾਰ ਮਾਰ ਕੇ ਕਿਸਾਨਾਂ ਨੂੰ ਚੁਕਾਇਆ। ਤੇ ਇਹ ਜਿਹੜਾ ਦੇਖੋ ਜਿਹੜਾ ਅੱਜ ਪ੍ਰਸ਼ਾਸਨ ਹੈ, ਉਹ ਵੀ ਸਾਡੇ ਹੀ ਸਾਡੇ ਹੀ ਆਪਣੇ ਕੋਈ ਭਰਾ ਹੈ, ਕੋਈ ਸਾਡਾ ਬੱਚਾ ਹੈ। ਤੇ ਇਹ ਸਰਕਾਰਾਂ ਉੱਪਰ ਦੇ ਜਿਹੜੇ ਮਿਨਿਸਟਰ ਨੇ, ਲੀਡਰ ਨੇ, ਉਹਨਾਂ ਤੋਂ ਇਹ ਡਾਂਗਾਂ ਮਰਵਾਉਂਦੇ ਨੇ, ਤੇ ਇਹ ਇੱਕ ਹਿਸਾਬ ਦਾ ਇਹ ਜ਼ਾਲਮਪੁਣਾ ਹੈ।
ਇਹ ਬਿਲਕੁਲ ਸਹੀ ਗੱਲ ਹੈ। ਪੀੜਤ ਕੱਲੀ ਮਨਦੀਪ ਕੌਰ ਨਹੀਂ, ਪੀੜਤ ਪੂਰਾ ਬਜੀਦਪੁਰ ਹੈ। ਅਸੀਂ ਦੋ ਗ੍ਰਾਂਟਾਂ ਬਜੀਦਪੁਰ ਦੇ ਸਕੂਲ ਨੂੰ ਪਾਈਆਂ ਐਮਪੀ ਲੈਂਡ ਫੰਡ ਚੋਂ, ਇੱਕ ਬਾਥਰੂਮਾਂ ਵਾਸਤੇ ਪਾਈ ਤੇ ਇੱਕ ਉਹਨਾਂ ਨੇ ਦੀਵਾਰ ਕੱਢਣੀ ਸੀ, ਪਲੇਗਰਾਉਂਡ ਨੂੰ ਅਲੱਗ ਕਰਨਾ ਸੀ, ਸਕੂਲ ਨੂੰ ਅਲੱਗ ਕਰਨਾ ਸੀ। ਉਹ ਮਨਜੀਤ ਸਿੰਘ ਪਵਾ ਕੇ ਲੈ ਕੇ ਗਿਆ ਸੀਗਾ। ਧੱਕੇ ਨਾਲ ਸਕੂਲ ਵਾਲਿਆਂ ਤੋਂ ਇੱਕ ਗ੍ਰਾਂਟ ਵਾਪਸ ਕਰਵਾਈ ਇਹ ਸਰਕਾਰ ਨੇ। ਇੱਕ ਗ੍ਰਾਂਟ ਉਹਨਾਂ ਨੇ ਧੱਕੇ ਨਾਲ ਖਰਚ ਲਈ, ਕਿਉਂਕਿ ਬਾਥਰੂਮਾਂ ਦੀ ਜ਼ਰੂਰਤ ਸੀ ਬੱਚਿਆਂ ਵਾਸਤੇ, ਉਹ ਬਾਥਰੂਮ ਬਣ ਗਏ। ਦੂਜੀ ਗ੍ਰਾਂਟ ਵਾਪਸ ਹੋ ਗਈ, ਲਾਉਣ ਨਹੀਂ ਦਿੱਤੀ, ਕਿਉਂਕਿ ਐਮਐਲਏ ਸਾਹਿਬ ਨੇ ਉੱਥੇ ਚਾਰ ਦੀਵਾਰੀ ਦਾ ਉਦਘਾਟਨ ਕਰਨਾ ਸੀ, ਜਿਹੀ ਜੀ ਵੀ ਹੈਗੀ ਸੀ, ਜਦੋਂ ਦੀ ਵੀ ਬਣੀ ਸੀ। ਸਾਡੇ ਛੋਟੇ ਭਰਾ ਨੇ, ਮਨਪ੍ਰੀਤ ਹੋਰਾਂ ਨੇ ਉੱਥੇ ਵਿਰੋਧ ਕੀਤਾ ਐਮਐਲਏ ਦਾ, ਸਰਕਾਰ ਦਾ, ਵੀ ਤੁਸੀਂ ਉਦਘਾਟਨ ਕਰਨ ਆ ਰਹੇ ਹੋ, ਤੁਸੀਂ ਤਾਂ ਕੁਝ ਕੀਤਾ ਨਹੀਂ। ਇਹ ਅੱਜ ਉਸੇ ਚੀਜ਼ ਦਾ ਨਤੀਜਾ ਹੈ ਜਿਹੜਾ ਨੂੰ ਸਸਪੈਂਡ ਕੀਤਾ ਗਿਆ। ਜਿਹੜੇ ਕਹਿੰਦੇ ਸੀ ਨਾ ਕਿ ਅਸੀਂ ਪਰਦੇ ਫਰੋਲਾਂਗੇ ਸੱਤਰ ਸਾਲ ਦੇ, ਅਸੀਂ ਇਮਾਨਦਾਰੀ ਨਾਲ ਵਰਤਾਂਗੇ, ਉਹ ਤਾਂ ਅੱਜ ਸੱਚਾਈ ਸੁਣਨ ਨੂੰ ਤਿਆਰ ਨਹੀਂ, ਸੱਚੀ ਗੱਲ ਸੁਣਨ ਨੂੰ ਤਿਆਰ ਨਹੀਂ। ਇੱਥੇ ਸਾਰਿਆਂ ਨੇ ਐਮਐਲਏ ਸਾਹਿਬ ਬਾਰੇ ਬੋਲਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਤਾਏ ਜੀ ਦਾ ਬੇਟਾ ਹੈ, ਮੇਰੇ ਨਾਲ ਰਿਹਾ ਹੈ। ਮੈਂ ਤਾਂ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਉਹ ਮੇਰੇ ਛੋਟੇ ਵੀਰ, ਉਹ ਯਾਰ ਆਪਣੇ ਪਰਿਵਾਰ ਦਾ ਹੁਣ ਤਾਂ ਬੱਸ ਕਰ, ਇੰਨਾ ਨਾਂ ਬਦਨਾਮ ਹੋ ਗਿਆ, ਕੁਛ ਤਾਂ ਚੰਗਾ ਕੰਮ ਕਰਦੇ, ਮੈਨੂੰ ਵੀ ਸੁਣਨ ਨੂੰ ਚੰਗਾ ਲੱਗੇ, ਇੰਨਾ ਕੁ ਤਾਂ ਕਰਦੇ। ਜੇ ਆਪਾਂ ਕੁਛ ਚੰਗਾ ਨਹੀਂ ਕਿਸੇ ਦਾ ਕਰ ਸਕਦੇ, ਜਿੰਨੀਆਂ ਪੰਚਾਇਤਾਂ ਬਣੀਆਂ ਨੇ, ਹੱਥ ਖੜਾ ਕਰਕੇ ਦੱਸ ਦਿਓ ਕਿਸੇ ਪੰਚਾਇਤ ਨੂੰ ਕੋਈ ਫੰਡ ਦਿੱਤਾ ਹੋਵੇ। ਜੇ ਕਿਸੇ ਨੂੰ ਦੇਤਾ ਉਹ ਸੂਲੀ ਤੇ ਟੰਗਤਾ। ਜੇ ਅਸੀਂ ਵੀ ਕਿਸੇ ਪੰਚਾਇਤ ਨੂੰ ਫੰਡ ਦੇਤਾ ਐਮਪੀ ਕੋਟੇ ਚੋਂ, ਉਹਨੂੰ ਵੀ ਸੂਲੀ ਤੇ ਟੰਗਤਾ। ਯਾਰ ਕਰ ਲੈਣ ਉਹ ਕਿਸੇ ਦਾ ਕੰਮ। ਮੇਰੇ ਤੋਂ ਪਹਿਲਾਂ ਦੱਸ ਰਹੇ ਸੀ ਭਾਈ ਸਾਹਿਬ ਜਿਹੜੀ ਸੜਕ ਵਾਲੀ ਗੱਲ ਦੱਸ ਰਹੇ ਸੀਗੇ, ਮਹਿਮਦਪੁਰ ਤੋਂ ਜਿਹੜੀ ਬਜੀਦਪੁਰ ਨੂੰ ਆਉਂਦੀ ਹੈ, ਬਜੀਦਪੁਰ ਬਹੁਤ ਵੱਡਾ ਪਿੰਡ ਹੈ, ਬਹੁਤ ਵੱਡਾ ਸਕੂਲ ਹੈ, ਉੱਥੇ ਚਾਰ ਪੰਜ ਪਿੰਡਾਂ ਦੇ ਬੱਚੇ ਪੜ੍ਹਦੇ ਨੇ। ਉਹ ਸੜਕ ਦੀ ਅਤਿਅੰਤ ਲੋੜ ਹੈ। ਮੇਰੇ ਸਾਹਮਣੇ ਸਾਰੀ ਪੰਚਾਇਤ ਇੱਥੇ ਬੀਡੀਓ ਸਾਹਿਬ ਕੋਲੇ ਬੈਠੇ ਸੀ। ਬੀਡੀਓ ਸਾਹਿਬ ਕਹਿੰਦੇ ਸੀ ਮੈਂ ਜਾ ਕੇ ਕਬਜ਼ਾ ਦਬਾ ਕੇ ਆਉਣਾ, ਮੈਂ ਕਰਦਾ ਗੱਲ। ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਕੀ ਹੋਇਆ, ਪਰ ਅੱਜ ਪਤਾ ਲੱਗਿਆ ਵੀ ਉਹ ਵਿੱਚ ਹੀ ਪਿਆ। ਪਤਾ ਨਹੀਂ ਕੀ ਹੋ ਗਿਆ। ਚਾਹੀ ਜੀ ਸਾਡੇ ਤੇ ਸਰਕਾਰ ਅਸੀਂ ਸਿੱਟ ਲਈ, ਥੱਲੇ ਅਫਸਰਸ਼ਾਹੀ ਵੀ ਉਹੀ ਜੀ ਹੋ ਗਈ। ਕਮ ਸੇ ਕਮ ਇਹ ਤਾਂ ਪੜ੍ਹੇ ਲਿਖੇ ਲੋਕ ਨੇ। ਮੈਂ ਕਹਿੰਦਾ ਯਾਰ ਬਾਕੀ ਦੀ ਗੱਲ ਛੱਡੋ, ਅਸੀਂ ਤਰਸ ਖਾਂਦੇ ਆ ਜਿਨ੍ਹਾਂ ਨੂੰ ਆਫਤ ਆ ਗਈ ਉਹਨਾਂ ਤੇ ਤਰਸ ਖਾਂਦੇ ਆ। ਅਸੀਂ ਕਿਤੇ ਜਾਂਦੇ ਰਾਹੀ ਤੇ ਤਰਸ ਖਾ ਜਾਂਦੇ, ਜਿਹਨੂੰ ਜਾਣਦੇ ਨਹੀਂ ਹੁੰਦੇ। ਜੇ ਉਹਨੂੰ ਕੋਈ ਪ੍ਰੋਬਲਮ ਹੋਵੇ, ਕਿਸੇ ਦਾ ਸਾਈਕਲ ਪੈਂਚਰ ਹੋ ਜੇ, ਮੋਟਰਸਾਈਕਲ ਪੈਂਚਰ ਹੋ ਜੇ, ਗੱਡੀ ਪੈਂਚਰ ਹੋ ਜੇ, ਅਸੀਂ ਮਦਦ ਕਰਦੇ ਆ। ਅਸੀਂ ਤਾਂ ਇਹਨਾਂ ਦੇ ਆਪਦੇ ਪੰਜਾਬ ਰਾਜ ਦੇ ਬੰਦੇ ਆ, ਸਾਡੇ ਤੇ ਹੁਣ ਤਾਂ ਤਰਸ ਖਾ ਲਓ। ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਸਾਨੂੰ ਤੁਹਾਨੂੰ ਸਾਡੇ ਤੇ ਤਸੱਦਦ ਕਰਦਿਆਂ ਨੂੰ, ਸਾਨੂੰ ਥੋੜਾ ਤਸੱਦਦ ਸਹਿਦਿਆਂ ਨੂੰ, ਹੁਣ ਤਾਂ ਸਾਡੇ ਤੇ ਤਰਸ ਖਾ ਲਓ, ਹੁਣ ਤਾਂ ਸਾਡੀ ਹੈਲਪ ਕਰ ਦਿਓ। ਜੇ ਸਾਡੀ ਹੈਲਪ ਨਹੀਂ ਕਰ ਸਕਦੇ ਤਾਂ ਸਾਡੇ ਲੋਕਾਂ ਨੂੰ ਤੰਗ ਤਾਂ ਨਾ ਕਰੋ, ਸਾਡੇ ਲੋਕਾਂ ਨਾਲ ਇੰਨੀ ਧੱਕੇਸ਼ਾਹੀ ਤਾਂ ਨਾ ਕਰੋ। ਤੁਸੀਂ ਬਜੀਦਪੁਰ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ, ਠੀਕ ਹੈ, ਸਰਪੰਚ ਨੂੰ ਬੈਠੀ ਰਹਿਣ ਦਿਓ ਵਿਹਲੀ। ਆਹ ਕੀ ਹੋਇਆ? ਅੱਜ ਕਿਹੜੇ ਪਿੰਡ 'ਚ ਨਰੇਗਾ ਚੱਲ ਰਹੀ ਹੈ? ਦੋ ਮਹੀਨਿਆਂ ਤੋਂ ਸੈਂਟਰ ਸਰਕਾਰ ਵੱਲੋਂ ਨਰੇਗਾ ਬੰਦ ਹੈ। ਦੱਸੋ ਇਹ ਕੀ ਬਹਾਨਾ ਹੋਇਆ? ਸਭ ਤੋਂ ਵੱਡੀ ਧੱਕੇਸ਼ਾਹੀ। ਮੈਨੂੰ ਨਹੀਂ ਪਤਾ ਲੱਗਦਾ, ਕਿਉਂਕਿ ਬਿਨਾਂ ਸਬੂਤਾਂ ਦੇ ਕੋਈ ਗੱਲ ਕਰਨੀ ਚੰਗੀ ਨਹੀਂ ਹੁੰਦੀ, ਪਰ ਜਿਹੜੀ ਕਹਿੰਦੇ ਹੁੰਦੇ ਨੇ ਬੰਦੇ ਦੀ ਜਿਹੜੀ ਕਾਰਗੁਜ਼ਾਰੀ ਹੈ ਨਾ, ਉਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਚਲੀ ਜਾਂਦੀ ਹੈ। ਮੈਂ ਇਸ ਅੱਜ ਵੀਡੀਓ ਦਫ਼ਤਰ ਦੇ ਵਿੱਚ, ਇਸ ਡਿਪਾਰਟਮੈਂਟ ਦੇ ਵਿੱਚ ਖੜ ਕੇ ਇਹ ਗੱਲ ਪੁੱਛਣੀ ਚਾਹੁੰਦਾ ਆ, ਜਿਹੜੇ ਚਾਰ ਸੌ ਲੋਕਾਂ ਨੂੰ ਨੋਟਿਸ ਕੱਢੇ, ਇਹ ਨੋਟਿਸ ਕੱਢਣ ਤੋਂ ਪਹਿਲਾਂ ਮੈਂ ਵੀਡੀਓ ਸਾਹਿਬ ਕੋਲੇ ਆਇਆ, ਟਿਵਾਣਾ ਸਾਹਿਬ ਕੋਲੇ, ਮੇਰੇ ਨਾਲ ਸਰਪੰਚ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਜੀ ਸੀਗੇ, ਵੀ ਆਹ ਤੁਸੀਂ ਜਿਹੜਾ ਕੁਝ ਕਰਨ ਜਾ ਰਹੇ ਹੋ, ਆਹ ਸਾਡੇ ਕੋਲੇ ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਨੇ ਇਹ ਜ਼ਮੀਨਾਂ ਨੌ ਕਰਾਈਆਂ ਹੋਈਆਂ ਨੇ। ਉਹ ਕਹਿਣ ਲੱਗੇ ਠੀਕ ਹੈ ਜੀ, ਸਾਨੂੰ ਹਾਈ ਕੋਰਟ ਦੇ ਆਰਡਰ ਦੇ ਜੋ। ਇਹਨਾਂ ਨੇ ਹਾਈ ਕੋਰਟ ਦੇ, ਕੋਰਟ ਦੇ, ਡਾਇਰੈਕਟਰ ਪੰਚਾਇਤ ਦੇ ਆਰਡਰ ਦੇਤੇ। ਉਹ ਕਹਿੰਦੇ ਠੀਕ ਹੈ। ਉਸ ਤੋਂ ਬਾਅਦ ਪਤਾ ਲੱਗਿਆ ਐਡਾ ਬੜਾ ਪਲੰਦਾ ਸੂਲਰ ਦੇ ਲੋਕਾਂ ਨੂੰ ਕਰਤਾ ਕਿ ਕਿ ਜੀ ਤੁਸੀਂ ਨਜਾਇਜ਼ ਬੈਠੇ ਹੋ।
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਮੇਰੇ ਖਿਆਲ ਹੈ ਚਾਰ ਸੌ ਤੋਂ ਉੱਪਰ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਨੇ ਨੋਟਿਸ ਕੱਢਿਆ। ਤਿੰਨ ਤਿੰਨ ਚਾਰ ਚਾਰ ਵਾਰ ਰਜਿਸਟਰੀਆਂ ਹੋ ਗਈਆਂ। ਉਹਦੇ ਨੇ ਤੁਸੀਂ ਕਿੱਥੇ ਸੁੱਤੇ ਸੀਗੇ?
ਜੋ ਇਹ ਜਾਤੀ ਇਹਦੇ ਨਾਲ ਹੋਈ ਆ ਸਰਪੰਚ ਨਾਲ, ਉਹ ਇੱਕ ਪਿੰਡ ਦੀ ਹਕੀਕਤ ਨਹੀਂ ਹੈਗੀ, ਇਹ ਸਾਰੇ ਪਿੰਡਾਂ 'ਚ ਇਹੀ ਕੁਝ ਹੁੰਦਾ। ਸਾਡੇ ਪਿੰਡ ਵੀ ਇਹੀ ਕੁਝ ਹੋਇਆ। ਸਾਡੇ ਨਾਲ ਦੇ ਸਾਡੇ ਬਲਾਕ ਦੇ ਵਿੱਚ ਪਿੰਡ ਪੈਂਦਾ ਰੱਖੜਾ, ਮੰਤਰੀ ਸਾਹਿਬ ਦਾ ਪਿੰਡ ਹੈ, ਉੱਥੇ ਵੀ ਇਹੀ ਕੁਝ ਹੋਇਆ। ਉੱਥੇ ਸਾਰੀ ਜ਼ਮੀਨ ਦੇ ਵਿੱਚ ਲੋਕ ਘਰ ਪਾ ਕੇ ਬੈਠੇ ਨੇ, ਪਰ ਇੱਕ ਸਾਡੇ ਬਲਾਕ ਦਾ ਅਹੁਦੇਦਾਰ, ਉਹਦਾ ਦਸ ਵਿਸਵੇ ਦਾ ਪਲਾਟ ਜਿੱਥੇ ਇਹੀ ਵੀਡੀਓ ਸਾਹਿਬ ਜਾ ਕੇ ਜਿੰਦਾ ਲਾਇਆ ਅਤੇ ਜਿੰਦਾ ਲਾਉਣ ਗਿਆ ਨਾਲ ਰੱਖੜੇ ਦੇ ਪਰਲੇ ਰੱਖੜੇ ਦੇ ਸਰਪੰਚ ਨੂੰ ਨਾਲ ਲੈ ਕੇ, ਜੋ ਅੱਜ ਕੱਲ ਇਹਨਾਂ ਦਾ ਜ਼ਿਆਦਾ ਚਹੇਤਾ ਬਣਿਆ ਵਾ। ਪਰ ਉਹ ਸਰਪੰਚ ਛਾਲਾਂ ਮਾਰਦੇ ਨੇ, ਕਦੇ ਰੱਖੜੇ ਕਿ ਨਹੀਂ ਹੋ ਜਾਂਦੇ ਨੇ, ਕਦੇ ਇੱਧਰ ਹੋ ਜਾਂਦੇ ਨੇ। ਆਉਣ ਵਾਲੀ ਸਰਕਾਰ ਜੇ ਕਾਂਗਰਸ ਦੀ ਆ ਗਈ ਤਾਂ ਕਾਂਗਰਸ ਨਹੀਂ ਹੋ ਜਾਣਗੇ। ਉਹ ਸਰਪੰਚਾਂ ਨੇ ਸਾਡੇ ਪੰਜਾਬ ਦਾ, ਸਾਡੇ ਪਟਿਆਲੇ ਜ਼ਿਲ੍ਹੇ ਦਾ ਬੇੜਾ ਗਰਕ ਕਰਿਆ ਹੋਇਆ। ਸੋ ਜਿਹੜਾ ਉਹ ਦਸ ਵਿਸਵੇ ਦੇ ਪਲਾਟ ਨੂੰ ਜਿੰਦਾ ਲਾਇਆ, ਇਸੇ ਵੀਡੀਓ ਸਾਹਿਬ ਨੇ ਜਦ ਜਿੰਦਾ ਲਾਉਣ ਗਿਆ ਤਾਂ ਪਿੰਡ ਦੇ ਲੋਕ ਇਕੱਠੇ ਹੋਏ ਵੀ ਭਾਈ ਕੀ ਚੱਕਰ ਆ, ਤੂੰ ਇਹ ਜਿੰਦਾ ਲਾਉਣ ਆਇਆ। ਉਹ ਦੁਕਾਨਾਂ ਬਣਾਉਣ ਲੱਗਿਆ ਸੀ, ਪਰ ਉਹ ਲੋਕਾਂ ਨੇ ਬਹੁਤ ਵਿਰੋਧ ਕੀਤਾ, ਪਰ ਇਹਦਾ ਹੌਸਲਾ ਨਹੀਂ ਪਿਆ ਮੈਂ ਜਿੰਦਾ ਲਾਵਾਂ। ਫਿਰ ਇਹਨੇ ਉਰੋਂ ਪੁਲਿਸ ਮੰਗਾਈ ਵੀਡੀਓ ਸਾਹਿਬ ਨੇ। ਸਰਪੰਚ ਅੰਦਰ ਬੈਠਾ ਆਪਣੇ ਕਮਰੇ 'ਚ। ਸਰਪੰਚ ਰੱਖੜੇ ਪਿੰਡ 'ਚ ਦੋ ਬਣਦੇ ਨੇ, ਇੱਕ ਨਵੇਂ ਰੱਖੜੇ ਦਾ, ਇੱਕ ਪੁਰਾਣੇ ਰੱਖੜੇ ਦਾ। ਸੋ ਇਹ ਮੁੱਦਾ ਪੁਰਾਣੇ ਰੱਖੜੇ ਦਾ, ਅੰਦਰੋਂ ਜੋ ਚਹੇਤਾ ਇਹਨਾਂ ਦਾ ਉਹ ਨਵੇਂ ਰੱਖੜੇ ਦਾ, ਪੁਰਾਣੇ ਰੱਖੜੇ ਦਾ ਸਰਪੰਚ ਹੈ, ਮੁੱਦਾ ਨਵੇਂ ਰੱਖੜੇ ਦਾ। ਜਦੋਂ ਜਿੰਦਾ ਲਾਇਆ ਗਿਆ ਵੀਡੀਓ ਨੂੰ ਤਾਂ ਉੱਥੇ ਲੋਕਾਂ ਨੇ ਕਿਹਾ ਵੀ ਇਹ ਕਿਹੜੀ ਵਜ੍ਹਾ ਨਾਲ, ਕਹਿੰਦਾ ਪੰਚਾਇਤੀ ਜਗ੍ਹਾ। ਉਹ ਕਹਿੰਦੇ ਵੀ ਤੁਸੀਂ ਜਿੰਦਾ ਲਾਉਣ ਆਏ ਹੋ, ਸਾਨੂੰ ਫਰਦ ਦਿਖਾਓ। ਫਰਦ ਉਹਨਾਂ ਲਵੇ ਕੋਈ ਨਹੀਂ ਸੀ, ਕਿਉਂ ਕਿਹਾ ਵਾ ਸੀ ਜਿਵੇਂ ਵੀ ਜੋੜੇ ਮਾਜਰੇ ਸਾਹਿਬ ਦਾ ਲਾ ਲਓ, ਚਾਹੇ ਗੱਜੂ ਮਾਜਰੇ ਵਾਲੇ ਦਾ ਲਾ ਲਓ, ਚਾਹੇ ਸਰਪੰਚ ਦਾ ਲਾ ਲਓ। ਉਹ ਕਹਿੰਦੇ ਵੀ ਫਰਦ ਦਿਖਾਓ ਜੇ ਸਾਡੇ ਲਈ ਸਾਮਲਾਟ ਜਗ੍ਹਾ, ਸਾਮਲਾਟ ਦਾ ਸਾਰਾ ਪਿੰਡ ਸਾਮਲਾਟ ਚ ਆ। ਉਹ ਕਹਿੰਦੇ ਵੀ ਇਹ ਨਹੀਂ ਸਾਨੂੰ ਪਤਾ ਵੀ ਇਹ ਤਾਂ ਅਸੀਂ ਜਿੰਦਾ ਲਾਉਣਾ ਹੈ। ਚਲੋ ਉਹ ਬੰਦੇ ਅੜੇ, ਉਹਨਾਂ ਨੂੰ ਕਹਿੰਦੇ ਯਾਰ ਚਲੋ ਅਸੀਂ ਨਹੀਂ ਜਿੰਦਾ ਲਾਉਂਦੇ, ਤੁਸੀਂ ਉਹ ਲਾ ਕੇ ਸਾਨੂੰ ਚਾਬੀਆਂ ਦੇ ਦਿਓ। ਉਹ ਕਹਿੰਦੇ ਵੀ ਅਸੀਂ ਕਾਹਤੋਂ ਲਾਈਏ, ਸਾਡੇ ਹੀ ਘਰ ਹੋਵੇ, ਸਾਡੇ ਹੀ ਪਲਾਟ ਹੋਵੇ, ਅਸੀਂ ਕਾਹਤੋਂ ਜਿੰਦਾ ਲਾਈਏ। ਚਲੋ ਜੀ ਇਹਨਾਂ ਨੇ ਪੁਲਿਸ ਪਾਲਸ ਬੁਲਾ ਕੇ ਜਿੰਦਾ ਲਾਤਾ। ਜਦੋਂ ਇਹਨਾਂ ਨੇ ਕਿਹਾ, ਉਹ ਬੰਦੇ ਨੇ ਵੀ ਅੰਦਰ ਗਤੀ ਜਿਵੇਂ ਹੁੰਦੀ ਆ, ਚਲੋ ਆਪਣਾ ਜਿਹਦਾ ਪਲਾਟ ਦੱਬਿਆ ਜਾਂਦਾ, ਅੰਦਰ ਗਤੀ ਉਹਨੇ ਪਹੁੰਚ ਕਰੀ ਜੋੜੇ ਮਾਜਰੇ ਤੱਕ। ਉਹ ਕਹਿੰਦਾ ਕਰੇ ਕੋਈ ਗੱਲ ਨਹੀਂ ਯਾਰ, ਆਪਾਂ ਦੇਖ ਲੈਣੇ ਆ, ਮਸਲਾ ਹੱਲ ਹੋ ਜੂ। ਗੱਜੂ ਮਾਜਰੇ ਤੱਕ ਗਿਆ ਬੰਦਾ। ਅਸੀਂ ਜਥੇਬੰਦੀ ਵੱਲੋਂ ਉਹਨੂੰ ਯਕੀਨ ਦਿਵਾਇਆ ਵੀ ਕੋਈ ਚੱਕਰ ਨਹੀਂ, ਜਿੰਦਾ ਤੋੜ ਕੇ ਅਸੀਂ ਅੰਦਰ ਵੜ ਜਾਣੇ ਆ, ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਮੈਂ ਡਰਦਾ ਹੈ। ਹੁੰਦੇ ਨੇ ਚਲੋ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਡਰਦੇ ਵੀ ਹੁੰਦੇ ਨੇ ਵੀ ਕਾਹਨੂੰ ਸਰਕਾਰ ਨਾਲ ਪੰਗਾ ਲੈਣਾ। ਇਹ ਕਹਿੰਦਾ ਗੱਜੂ ਮਾਜਰੇ ਵਾਲਾ ਕਹਿੰਦਾ ਕਹਿੰਦਾ ਅੱਜ ਤਾਂ ਰੋਏ ਦਫ਼ਤਰ ਬਣਾਉਣਾ ਹੈ, ਪੰਚਾਇਤ ਦਾ ਦਫ਼ਤਰ ਬਣਾਉਣਾ ਹੈ, ਇਹ ਏਰੀਏ 'ਚ ਲਵੇ ਪਊਗਾ। ਹੁਣ ਮੈਨੂੰ ਐਂ ਦੱਸੋ ਵੀ ਆਹ ਐਡਾ ਬੜਾ ਬਣ ਗਿਆ, ਹੋਰ ਪਿੰਡਾਂ 'ਚ ਬਣ ਗਏ, ਕਿਹੜੇ ਉੱਥੇ ਵੀਡੀਓ ਜਾਂਦੇ ਨੇ ਜਾਂ ਕਿਹੜੇ ਸੈਕਟਰੀ ਜਾ ਕੇ ਬਹਿੰਦੇ ਨੇ? ਸੋ ਜਿੱਥੇ ਦਾ ਲੋਕ ਅੜਦੇ ਨੇ ਜਾਂ ਜਿੱਥੇ ਜਥੇਬੰਦੀਆਂ ਅੜਦੀਆਂ ਨੇ, ਹੁਣ ਕੱਲਾ ਜਿੰਦਾ ਲੱਗਿਆ ਵਾ, ਨਾ ਤਾਂ ਉੱਥੇ ਕੋਈ ਵੀਡੀਓ ਜਾਂਦਾ ਹੈ, ਨਾ ਉਹ ਬੰਦੇ ਦਾ ਹੌਸਲਾ ਪੈਂਦਾ ਤੋੜਨ ਦਾ। ਪਰ ਧੱਕਾ ਕਰਦੇ ਨੇ, ਜਿੱਥੇ ਇਹਨਾਂ ਤੋਂ ਬਾਂਹ ਚੱਲਦੀ ਆ ਲਾਉਂਦੇ ਨੇ।
ਸੋ ਇਸ ਕਰਕੇ ਆਪਾਂ ਇਹਨਾਂ ਦੇ ਨਾਲ ਰਵਾਂਗੇ ਤੇ ਜਿੰਨਾ ਚਿਰ ਇਹਨਾਂ ਦੇ ਸਰਪੰਚ ਸਾਹਿਬ ਦੀ ਬਹਾਲੀ ਨਹੀਂ ਹੁੰਦੀ, ਓਨਾ ਚਿਰ ਆਪਾਂ ਬਿਲਕੁਲ ਇਸੇ ਤਰ੍ਹਾਂ ਇਹਨਾਂ ਦੇ ਇਕੱਠੇ ਹੋ ਕੇ ਆਪਣੇ ਇਲਾਕੇ ਵੱਲੋਂ ਪੂਰਾ ਇਹਨਾਂ ਦਾ ਸਹਿਯੋਗ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਮੈਂ ਬੇਨਤੀ ਕਰਦਾ ਆਪਣੇ ਵਿੱਚ ਪ੍ਰੋਫੈਸਰ ਵੀ ਹੈ ਨਹੀਂ ਆਪਣੇ ਵਿੱਚ।
ਹਾਂਜੀ, ਉਹ ਸੌਰੀ।
ਲੋਕ ਏਕਤਾ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਐਮਐਲਏ ਸਮਾਣਾ ਮੁਰਦਾਬਾਦ, ਐਮਐਲਏ ਸਮਾਣਾ ਮੁਰਦਾਬਾਦ।